ਮਾਸਟਰ ਜੀ ਨੇ ਇੱਕ ਸਾਖੀ ਇਸ ਪ੍ਰਕਾਰ ਸੁਣਾਈ। ਮਾਸਟਰ ਜੀ ਨੇ ਫਰਮਾਇਆ ਕਿ ਜੀਵ ਜਦੋਂ ਆਪਣੇ ਮਨ ਬੁੱਧੀ ਦੇ ਦਾਇਰੇ ਅੰਦਰ ਕਹਿੰਦਾ ਹੈ ਕਿ ਮੈਂ ਇਹ ਕਰ ਦੇਵਾਂਗਾ, ਉਹ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ, ਜਿਤਨਾ ਕੁੱਲ ਮਾਲਕ ਆਪਣੀ ਦਇਆ ਮਿਹਰ ਨਾਲ ਉਸ ਜੀਵ ਨੂੰ ਭਰੋਸਾ ਨਹੀਂ ਜਮਾਉਂਦੇ, ਸੋ ਉਹ ਵੀ ਪੂਰਾ ਮਿਲ ਜਾਵੇ। ਇੱਕ ਵਾਰ ਇੱਕ ਸੇਵਾਦਾਰ ਵੀਰ ਜੋ ਕਿ ਆਪਣੇ ਜਥੇ ਨਾਲ ਹਰ ਸੇਵਾ ਹਸਪਤਾਲ ਆਇਆ ਕਰਦਾ ਸੀ। ਮੈਂ ਸੋਚਿਆ ਕਿ ਇਸ ਐਤਵਾਰ ਮੇਰੀ ਮਾਮੀ, ਜਿਸ ਤੋਂ ਫਸੇ ਹੋਏ ਪੈਸੇ ਲੈਣੇ ਹਨ, ਨੇ ਮੈਨੂੰ ਵਾਅਦਾ ਕੀਤਾ ਹੋਇਆ ਹੈ ਕਿ ਮੈਂ ਤੈਨੂੰ ਐਤਵਾਰ ਦਸ ਵਜੇ ਘਰ ਪੈਸੇ ਦੇ ਆਵਾਂਗੀ, ਤਾਂ ਮੈਂ ਮਨ ਦੇ ਦਾਇਰੇ ਵਿੱਚ ਸੀ, ਇਸ ਲਈ ਮਨ ਦੇ ਪਿੱਛੇ ਲੱਗ ਕੇ ਐਤਵਾਰ ਦੀ ਸੇਵਾ ਮਿਸ ਕਰ ਦਿੱਤੀ ਅਤੇ ਲੱਗਾ ਆਪਣੀ ਮਾਮੀ ਨੂੰ ਉਡੀਕਣ। ਮੈਂ ਉਡੀਕਦਾ ਗਿਆ, ਸਵੇਰ ਤੋਂ ਸ਼ਾਮ ਹੋ ਗਈ, ਪਰ ਮਾਮੀ ਨਾ ਆਈ। ਫਿਰ ਮੈਂ ਮਨ ਵਿੱਚ ਬਹੁਤ ਲਾਹਨਤਾਂ ਪਾਈਆਂ ਕਿ ਮਨਾ, ਇਸ ਐਤਵਾਰ ਦੀ ਸੇਵਾ ਵੀ ਗਈ ਅਤੇ ਮਾਮੀ ਵੀ ਨਹੀਂ ਆਈ। ਰਾਤ ਨੂੰ ਬੜਾ ਸਦਮਾ ਹੋਇਆ ਤੇ ਕੁੱਲ ਮਾਲਕ ਅੱਗੇ ਫਰਿਆਦ ਕਰਨ ਲੱਗਾ ਕਿ ਮੈਂ ਤੇਰੀ ਰਹਿਮਤ ਨਹੀਂ ਸਮਝ ਸਕਦਾ, ਸੋ ਮਾਫ਼ ਕਰੋ ਮਿਹਰਬਾਨ। ਜਦੋਂ ਮੈਂ ਇਹ ਫਰਿਆਦ ਕੁੱਲ ਮਾਲਕ ਅੱਗੇ ਕਰ ਰਿਹਾ ਸੀ ਤਾਂ ਮੇਰੇ ਘਰ ਵਾਲੀ ਵੀ ਪਾਸ ਹੀ ਸੀ, ਤਾਂ ਉਹ ਕਹਿਣ ਲੱਗੀ, ਦਿਲ ਨਾ ਹੌਲਾ ਕਰੋ, ਅਗਲੇ ਐਤਵਾਰ ਤੁਸੀਂ ਡੇਰੇ ਜ਼ਰੂਰ ਚਲੇ ਜਾਇਓ। ਉਹ ਕਹਿੰਦਾ ਕਿ ਮੈਂ ਸ਼ਨੀਚਰਵਾਰ ਵਾਲੇ ਦਿਨ ਸਾਰੇ ਕੰਮ ਨਿਪਟਾ ਰਿਹਾ ਸੀ ਕਿ ਉਸੇ ਵਕਤ ਮੇਰੇ ਸਹੁਰਿਆਂ ਤੋਂ ਤਾਰ ਆ ਗਈ ਕਿ ਤੇਰਾ ਗੱਭਰੂ ਸਾਲਾ ਐਕਸੀਡੈਂਟ ਵਿੱਚ ਮਰ ਗਿਆ ਹੈ, ਛੇਤੀ ਪਹੁੰਚੋ। ਤਾਂ ਸਾਡੇ ਘਰ ਵਿੱਚ ਰੋਣਾ ਧੋਣਾ ਪੈ ਗਿਆ ਅਤੇ ਜਲਦੀ ਨਾਲ ਜਾ ਕੇ ਦੇਖਿਆ ਕਿ ਲਾਸ਼ ਬੁਰੀ ਹਾਲਤ ਵਿੱਚ ਲਤਾੜੀ ਪਈ ਸੀ। ਸੋ ਨੱਠ ਭੱਜ ਕੇ ਲਾਸ਼ ਦਾ ਪੋਸਟਮਾਰਟਮ ਕਰਵਾਇਆ ਤੇ ਰਾਤ ਦੇ ਤਕਰੀਬਨ ਸੱਤ ਵੱਜ ਚੁੱਕੇ ਸਨ। ਤਾਂ ਮੇਰਾ ਸਹੁਰਾ ਕਹਿੰਦਾ, ਬੇਟਾ ਹੁਣ ਤੂੰ ਜਾ, ਕਿਉਂਕਿ ਪਿੱਛੇ ਬੱਚਿਆਂ ਦਾ ਵੀ ਮੰਦਾ ਹਾਲ ਹੋਣਾ ਹੈ, ਅਤੇ ਮੈਂ ਸੱਤ ਬਚਨ ਕਹਿ ਕੇ ਵਾਪਸ ਆ ਗਿਆ। ਫਿਰ ਮੇਰੇ ਮਨ ਵਿੱਚ ਸੋਚ ਲੱਗੀ ਕਿ ਇਸ ਵਾਰ ਵੀ ਨਹੀਂ ਜਾਇਆ ਜਾਣਾ। ਜਦੋਂ ਵਾਪਸ ਘਰ ਆਇਆ ਤਾਂ ਸਾਰੇ ਹੀ ਪਰਿਵਾਰ ਵਿੱਚ ਸੋਗ ਦੀ ਲਹਿਰ ਫਿਰੀ ਹੋਈ ਸੀ। ਮੈਂ ਸਾਰੇ ਦਿਨ ਦਾ ਵੇਰਵਾ ਸਾਰੇ ਪਰਿਵਾਰ ਨੂੰ ਦੱਸਿਆ ਤੇ ਨੱਠ ਭੱਜ ਕਰਕੇ ਲਾਸ਼ ਦਾ ਪੋਸਟਮਾਰਟਮ ਕਰਵਾਇਆ ਔਰ ਲਾਸ਼ ਕਿਵੇਂ ਘਰ ਲਿਆਂਦੀ ਗਈ। ਫਿਰ ਮੇਰੇ ਘਰ ਵਾਲੀ ਕਹਿੰਦੀ ਕਿ ਦੇਖੋ, ਜੋ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਕਿਹੜਾ ਮੇਰੇ ਵੀਰ ਨੇ ਵਾਪਸ ਆ ਜਾਣਾ ਹੈ, ਸੋ ਤੁਸੀਂ ਆਪਣੀ ਕੱਲ੍ਹ ਵਾਲੀ ਜਾਣੀ ਐਤਵਾਰ ਵਾਲੀ ਸੇਵਾ ਜਿਹੜੀ ਕਿ ਤੁਸੀਂ ਹਸਪਤਾਲ ਕਰਨ ਜਾਂਦੇ ਹੁੰਦੇ ਹੋ, ਨਾ ਛੱਡਿਓ।
ਕਿਉਂਕਿ ਤੁਸੀਂ ਪਿਛਲੇ ਐਤਵਾਰ ਦੀ ਸੇਵਾ ਛੱਡ ਦਿੱਤੀ ਸੀ ਅਤੇ ਤੁਹਾਡਾ ਦੁੱਖ ਮੇਰੇ ਕੋਲੋਂ ਦੇਖਿਆ ਨਾ ਗਿਆ। ਕੱਲ੍ਹ ਨੂੰ ਮੈਂ ਤੇ ਮਾਤਾ ਜੀ ਅਸੀਂ ਦੋਵੇਂ ਹੀ ਜਾ ਆਵਾਂਗੀਆਂ ਅਤੇ ਭਰਾ ਦਾ ਸਸਕਾਰ ਕਰਾ ਦੇਵਾਂਗੀਆਂ ਅਤੇ ਮੈਂ ਆਪ ਆਪਣੇ ਮਾਪਿਆਂ ਨੂੰ ਕਹਿ ਦੇਵਾਂਗੀ, ਤੁਸੀਂ ਇਸ ਦਾ ਖਿਆਲ ਨਾ ਕਰਿਓ। ਉਹ ਸੇਵਾਦਾਰ ਕਹਿੰਦਾ ਕਿ ਮੈਂ ਸਾਰਾ ਦਿਨ ਲਾਸ਼ ਵਿੱਚ ਰਿਹਾ ਸਾਂ ਔਰ ਬੜੇ ਹੀ ਗਮਗੀਨ ਮਾਹੌਲ ਵਿੱਚ, ਜਿੱਥੇ ਕਿ ਔਰਤਾਂ ਦਾ ਵਾਰਤਾਲਾਪ ਹੋ ਰਿਹਾ ਸੀ, ਮੈਂ ਨਹੀਂ ਰੋਇਆ, ਪਰ ਮੈਂ ਆਪਣੀ ਪਤਨੀ ਦੇ ਇਹਨਾਂ ਲਫ਼ਜ਼ਾਂ ਨੂੰ ਸੁਣ ਕੇ ਗੁਰੂ ਪ੍ਰਤੀ ਉਹ ਵਿਰਲਾਪ ਆ ਗਿਆ ਕਿ ਮੈਂ ਤਕਰੀਬਨ ਮਾਲਕ ਦੀ ਯਾਦ ਵਿੱਚ ਇੱਕ ਘੰਟਾ ਰੋਂਦਾ ਰਿਹਾ ਕਿ ਉਹ ਮਾਲਕ, ਤੇਰੀਆਂ ਤੂੰ ਹੀ ਜਾਣਦਾ ਹੈ। ਜਦੋਂ ਮੈਂ ਆਪਣੇ ਵੱਸ ਸੀ ਤਾਂ ਵਿਹਲਾ ਬੈਠਾ ਰਿਹਾ, ਪਰ ਇਸ ਵਾਰ ਮੇਰੀ ਮੌਜ ਬੜੀ ਹੀ ਅਜੀਬ ਹੋਈ ਕਿ ਘਰ ਨੌਜਵਾਨ ਸਾਲੇ ਦੀ ਲਾਸ਼ ਪਈ ਹੈ ਤੇ ਤੇਰੀ ਰਹਿਮਤ ਨਾਲ ਹਸਪਤਾਲ ਦੀ ਸੇਵਾ ਕਰਨ ਲਈ ਆ ਰਿਹਾ ਹਾਂ। ਤੇਰੀਆਂ ਤੂੰ ਹੀ ਜਾਣਦਾ ਹੈ, ਜੀਵ ਦੇ ਵੱਸ ਕੁਛ ਨਹੀਂ ਹੈ। ਹਰ ਇੱਕ ਜੀਵ ਦੀ ਡੋਰ ਤੇਰੇ ਹੱਥ ਵਿੱਚ ਹੈ, ਜਿਸ ਦਾ ਜੀਅ ਕਰਦਾ ਹੈ ਉਸ ਦੀ ਡੋਰ ਖਿੱਚ ਕੇ ਆਪਣੇ ਚਰਨਾਂ ਪਾਸ ਬੁਲਾ ਲੈਂਦਾ ਹੈ। ਸੋ ਪਿਆਰੇ ਪ੍ਰੇਮੀਓ ਵੀਰੋ, ਉਸ ਕੁੱਲ ਮਾਲਕ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ, ਸਰਵ ਵਿਆਪਕ ਸਮਝਦੇ ਹੋਏ ਉਸ ਦੀ ਪੂਜਾ ਕਰਨੀ ਹੈ, ਭਗਤੀ ਕਰਨੀ ਹੈ, ਭਜਨ ਕਰਨਾ ਹੈ, ਸਿਮਰਨ ਕਰਨਾ ਹੈ, ਜਿਸ ਨਾਲ ਉਹ ਪਿਆਰਾ ਪ੍ਰੀਤਮ ਸਾਡੇ ਮਨ ਨੂੰ ਪਿਆਰਾ ਲੱਗਣ ਲੱਗ ਪਵੇ ਤੇ ਉਹ ਪਿਆਰਾ ਪ੍ਰੀਤਮ ਸਾਡੇ ਉੱਪਰ ਰਹਿਮਤ, ਦਇਆ, ਮਿਹਰ ਦਾ ਭੰਡਾਰ ਖੋਲ੍ਹ ਦੇਵੇ, ਤਾਂ ਫਿਰ ਇਸ ਗੰਦੀ ਨਾਸ਼ਵਾਨ ਦੁਨੀਆ ਤੋਂ ਛੁਟਕਾਰਾ ਪਾ ਸਕੀਏ।